ਕਵਾਇਦ ਚੱਲਦੀ ਹੈ ਮੇਅਰ ਬਣਾਉਣ ਦੀ, ਤਾਂ ਲੱਗਦਾ ਸਰ ਆਮ ਆਦਮੀ ਪਾਰਟੀ ਕਹਿ ਰਹੀ ਸਾਡਾ ਮੇਅਰ ਬਣੂਗਾ, ਦੂਸਰੇ ਪਾਸੇ ਕਾਂਗਰਸ ਤੇ ਬੀਜੇਪੀ ਦੀ ਅਲਾਇੰਸ ਦੀਆਂ ਜਿਹੜੀਆਂ ਚਰਚਾਵਾਂ ਸੀ, ਉਸ ਦਾ ਉਹਨਾਂ ਨੇ ਖੰਡਨ ਕੀਤਾ।
ਦੇਖੋ, ਉਹ ਤਾਂ ਤੁਸੀਂ ਆਪ ਹੀ ਦੇਖ ਲਿਆ ਮੀਡੀਆ ਵਾਲਿਆਂ ਨੇ, ਬਿੱਟੂ ਜਿਹੜਾ ਕੇਂਦਰੀ ਮੰਤਰੀ ਆ ਰਵਨੀਤ ਬਿੱਟੂ, ਉਹਨੇ ਕਹਿਤਾ ਵੀ ਅਸੀਂ ਤਾਂ ਕਾਂਗਰਸ ਮੁਕਤ ਭਾਰਤ ਬਣਾਉਣਾ ਵਾ, ਸਾਡਾ ਇਹਨਾਂ ਨਾਲ ਇੱਥੇ ਕੌਂਸਲਰ ਦੇ ਲੈਵਲ ਤੇ ਕਿੱਥੇ ਕੰਪਰੋਮਾਈਜ਼ ਹੋ ਜਾਊਗਾ। ਉਹ ਤਾਂ ਕਾਂਗਰਸ ਮੁਕਤ ਭਾਰਤ ਬਣਾਉਣ ਨੂੰ ਫਿਰਦਾ ਵਾ ਤੇ ਫਿਰ ਕੰਪਰੋਮਾਈਜ਼ ਦਾ ਸਵਾਲ ਹੀ ਨਹੀਂ ਹੁੰਦਾ। ਜਿੱਥੇ ਤੱਕ ਮੇਅਰ ਦੀ ਗੱਲ ਆ, ਸਾਡੇ ਕੋਲ ਪੂਰੇ ਬੰਦੇ ਆ, ਪੂਰਾ ਬਹੁਮਤ ਆ। ਪਹਿਲੀ ਵਾਰ ਅਸੀਂ ਨਗਰ ਨਿਗਮ ਚੁਣਾਵ ਲੜੇ ਆ। ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਇਸ ਕੰਮ ਦਾ ਕਿ ਸਾਡੇ ਜਿਹੜੇ ਮੈਂਬਰ ਨੇ ਉਹ ਪੂਰੇ ਆ।
ਸਰ, ਕਿਤੇ ਨਾ ਕਿਤੇ ਜੋੜ ਤੋੜ ਦੀ ਕਿਹਾ ਜਾ ਰਿਹਾ ਕਿ ਸਿਆਸਤ ਜਾਰੀ ਹੈ, ਕੌਂਸਲਰ ਕੁਝ ਕੋਈ ਹੈ ਸੰਪਰਕ ਦੇ ਵਿੱਚ ਕੁਝ?
ਦੇਖੋ, ਜਿਹੜੇ ਅਕਾਲੀ ਦਲ ਦੇ ਦੋ ਕੌਂਸਲਰ ਸਾਡੇ ਕੋਲ ਆ ਚੁੱਕੇ ਆ ਆਲਰੇਡੀ, ਇੱਕ ਆਜ਼ਾਦ ਆ ਗਿਆ ਤੇ ਇੱਕ ਅਕਾਲੀ ਦਲ ਦਾ ਆ ਗਿਆ। ਸਾਡੀ ਗਿਣਤੀ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ, ਕਿਉਂਕਿ ਆਮ ਆਦਮੀ ਦੇ ਕੰਮਾਂ ਨੂੰ ਦੇਖਦੇ ਹੋਏ ਤੇ ਜਿਹੜੇ ਲੋਕ ਅੱਜ ਇਸ ਗੱਲ ਦੇ ਲੋਕਾਂ ਨੇ ਉਹਨਾਂ ਨੂੰ ਆਪਣੇ ਤੌਰ ਤੇ ਵੋਟਾਂ ਪਾ ਕੇ ਜਿਤਾਇਆ, ਉਹਨਾਂ ਨੂੰ ਲੋਕ ਕਹਿ ਰਹੇ ਆ ਵੀ ਅਸੀਂ ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਆਮ ਆਦਮੀ ਪਾਰਟੀ 'ਚ ਜਾਓ।
ਸਰ, ਸੰਜੇ ਤਲਵਾਰ ਜਿਹੜੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਆ, ਉਹ ਕਹਿ ਰਹੇ ਕਿ ਜਿਹੜੇ ਲੁਧਿਆਣੇ ਦੇ ਲੋਕ ਨੇ ਉਹ ਚਾਹੁੰਦੇ ਨੇ ਕਿ ਕਾਂਗਰਸ ਦਾ ਮੇਅਰ ਬਣੇ। ਉਹ ਕਹਿੰਦੇ ਇਸ ਕਰਕੇ ਜਿਹੜੇ ਬੀਜੇਪੀ ਦੇ ਜਿਹੜੇ ਥੱਲੇ ਲੈਵਲ ਦੇ ਆਗੂ ਨੇ ਜ਼ਿਲ੍ਹਾ ਪੱਧਰੀ, ਉਹ ਕਹਿੰਦੇ ਸਾਡੀ ਉਹਨਾਂ ਨਾਲ ਵੀ ਗੱਲ ਹੋਈ ਆ, ਉਹ ਵੀ ਰਾਜੀ ਆ। ਉਹ ਕਹਿੰਦੇ ਬਿੱਟੂ ਜੀ ਨੇ ਪਤਾ ਨਹੀਂ ਕਿਉਂ ਇਹ ਗੱਲ ਕਹਿਤੀ, ਪਰ ਸਾਡੀ ਤਾਂ ਆਲਮੋਸਟ ਜਿਹੜੀ ਗੱਲ ਹੋਈ ਵੀ ਸੀ, ਅਸੀਂ ਚਾਹੁੰਦੇ ਆ ਵੀ ਲੁਧਿਆਣੇ 'ਚ ਕਾਂਗਰਸ ਦਾ ਮੇਅਰ ਬਣੇ।
ਨਹੀਂ, ਫਿਰ ਹੁਣ ਜਦੋਂ ਬਿੱਟੂ ਜੀ ਨੇ ਕਹਿਤੀ, ਉਹ ਕੇਂਦਰ ਦਾ ਮੰਤਰੀ ਆ, ਹੁਣ ਸੰਜੇ ਨੂੰ ਕਹੋ ਉੱਥੋਂ ਦਿੱਲੀਓਂ ਥੋੜਾ ਟਰੱਕ ਭਰ ਕੇ ਲਿਆਉਣਾ। ਕੱਲ ਕੌਂਸਲਰ ਤਾਂ ਲੋਕਲ ਬਣਨੇ ਆ, ਉਹਨਾਂ ਦਾ ਸੀਨੀਅਰ ਲੀਡਰ ਇੱਕ ਕਹਿ ਰਿਹਾ, ਕੇਂਦਰ ਦੇ ਵਿੱਚ ਮੰਤਰੀ ਜਿਹੜਾ, ਉਹ ਕਿਸੇ ਆਧਾਰ ਨਾਲ ਹੀ ਕਹਿ ਰਿਹਾ ਹੋਣਾ, ਕਿਸੇ ਲੀਡਰਸ਼ਿਪ ਦੇ ਥਰੂ ਹੀ ਕਹਿ ਰਿਹਾ ਹੋਣਾ। ਉਹਦੇ ਬਿਆਨਾਂ 'ਚ ਕੋਈ ਜੇ ਸੰਜੇ ਨੂੰ ਕੱਚ ਲੱਗਦਾ ਤਾਂ ਉਹਦੇ ਨਾਲ ਕਲੀਅਰ ਕਰ ਲਵੇ, ਸੰਜੇ ਦਾ ਪੁਰਾਣਾ ਸਾਥੀ ਆ ਉਹ।
ਤੇ ਸੰਜੇ ਜੀ ਕਹਿ ਰਹੇ ਨੇ ਵੀ ਸਾਡੇ ਵੀ ਕਹਿੰਦੇ ਸੰਪਰਕ 'ਚ ਕਈ ਕੌਂਸਲਰ ਨੇ ਜਿਹੜੇ ਸਾਡੇ ਪੁਰਾਣੇ ਆਗੂ ਆਮ ਆਦਮੀ ਪਾਰਟੀ 'ਚ ਗਏ ਸੀ, ਉਹ ਕਹਿੰਦੇ ਅਸੀਂ ਸੋਚ ਰਹੇ ਹਾਂ ਵੀ ਲਿਆਇਆ ਜਾਵੇ ਉਹਨੂੰ ਵਾਪਸ। ਲੱਗਦਾ ਵੀ ਕਿਸ ਤਰ੍ਹਾਂ ਵੀ ਕਾਂਗਰਸ ਦੀ ਹਾਲਾਂਕਿ 30 ਕੌਂਸਲਰ ਨੇ, ਫਿਰ ਵੀ ਕੋਸ਼ਿਸ਼ ਉਹਨਾਂ ਦੀ ਵੀ ਕਿਸੇ ਤਰ੍ਹਾਂ ਜੋੜ ਤੋੜ ਕੀਤਾ ਜਾਵੇ।
ਨਹੀਂ, ਦੇਖੋ, ਗੱਲ ਸੁਣੋ, ਜਿੱਥੇ ਤੱਕ ਆਮ ਆਦਮੀ ਪਾਰਟੀ ਦੇ ਸੰਜੇ ਨੂੰ ਕਹੋ ਆਪਣੇ ਵਾਲੇ ਬਚਾ ਲਈਂ, ਕਿਤੇ 30 ਦੇ 30 ਉਹ ਨਾ ਆ ਜਾਣ ਸ਼ਾਮ ਨੂੰ। ਇਹ ਉਹਨਾਂ ਨੂੰ ਆਪਣੇ ਘਰ ਨੂੰ ਸੰਭਾਲ ਕੇ ਰੱਖਣਾ ਚਾਹੀਦਾ, ਉਹਨਾਂ ਨੂੰ ਲੈ ਜਾਣ ਕਿਤੇ ਬੱਸ 'ਚ ਬਿਠਾ ਕੇ। ਇਹ ਆਮ ਆਦਮੀ ਪਾਰਟੀ ਦਾ ਵਲੰਟੀਅਰ ਆ ਕੌਂਸਲਰ ਬਣਨ ਤੋਂ ਪਹਿਲਾਂ। ਇਹ ਨਾ ਕਦੇ ਹਿੱਲਿਆ, ਨਾ ਹਿੱਲਣਾ ਵਾ। ਕੰਮ ਕੀਤਾ, ਕੰਮ ਕਰਨਾ ਲੋਕਾਂ ਦਾ।
ਸਰ, ਆਮ ਆਦਮੀ ਪਾਰਟੀ ਦੀ ਕੋਈ ਚਰਚਾ ਹੈ ਕਿ ਕਾਂਗਰਸ ਦੇ ਨਾਲ ਜਿਵੇਂ ਸਮਝੌਤਾ ਹੋਇਆ ਚੰਡੀਗੜ੍ਹ ਦੇ ਵਿੱਚ, ਕੋਈ ਇੱਥੇ ਵੀ ਹੋ ਸਕਦਾ?
ਨਹੀਂ, ਸਾਨੂੰ ਸਮਝੌਤੇ ਉੱਥੇ ਹੋਣ ਦਾ ਹੁੰਦਾ ਵਾ ਜਿੱਥੇ ਕੋਈ ਕਮੀ ਦਿਖਦੀ ਹੋਵੇ। ਸਾਡੇ ਕੋਲ ਤਾਂ ਬਹੁਮਤ ਆ। ਦਿੱਲੀ 'ਚ ਵੀ ਕਾਂਗਰਸ ਕਹਿੰਦੀ ਸੀ ਵੀ ਸਾਡੇ ਨਾਲ ਕੰਪਰੋਮਾਈਜ਼ ਕਰਕੇ ਸਮਝੌਤਾ ਕਰਕੇ ਆਪਾਂ ਵਿਧਾਨ ਸਭਾ ਲੜ ਲਈਏ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕਿਹਾ ਵੀ ਅਸੀਂ ਕੰਮ ਕੀਤਾ, ਆਪੇ ਲੋਕ ਫਤਵਾ ਦਊਗੇ ਜਿਹੜੇ।
ਪ੍ਰੋਸੀਜਰ ਕੀ ਰਹੂਗਾ? 44 ਤੁਹਾਡੇ ਕੋਲੇ ਹੋ ਗਏ ਨੇ।
7, 6, 7 ਅਸੀਂ MLA ਆ, ਉਹਨਾਂ ਦੀ ਵੀ ਵੋਟ ਆ। 44 ਤੇ 7, 51।
ਪਰ ਭਾਜਪਾ ਕਹਿੰਦੀ ਜੀ ਅਗਰ ਅਜਿਹਾ ਹੁੰਦਾ ਤੇ ਅਸੀਂ ਹਾਈ ਕੋਰਟ ਜਾਵਾਂਗੇ।
ਜਾਵਾਂਗੇ ਜੇ ਵੀ
ਨਹੀਂ, ਉਹ ਕੋਟਾ।
ਕਹਿੰਦੇ MLA ਦੀ ਵੋਟ ਕਾਊਂਟ ਨਹੀਂ ਹੁੰਦੀ ਕਿਉਂਕਿ UT ਦੇ ਵਿੱਚ MP ਦੀ ਵੋਟ ਜਿਹੜੀ ਕਾਊਂਟ ਹੋ ਜਾਂਦੀ।
ਦੇਖੋ, ਗੱਲ ਸੁਣੋ, ਉਹਨਾਂ ਨੂੰ ਪੁੱਛੋ ਵੀ ਆਪ ਤੁਸੀਂ ਕੁਝ ਕੀਤਾ ਨਹੀਂ ਗਾ ਇਹ ਪਹਿਲਾਂ? ਤੁਸੀਂ ਹੁਣ ਜਦੋਂ ਕਿਸੇ ਦੂਜੇ ਪਾਸੇ ਆ ਤੇ ਕੋਰਟ ਦੇ ਵਿੱਚ ਜਾਣਾ, ਜੇ ਇਲੈਕਸ਼ਨ ਹੋ ਜਾਣ ਤਾਂ ਵੀ ਕੋਰਟ 'ਚ ਜਾਣਾ, ਜੇ ਇਲੈਕਸ਼ਨ ਨਹੀਂ ਹੁੰਦੇ ਤਾਂ ਵੀ ਕੋਰਟ 'ਚ ਜਾਣਾ। ਹੁਣ ਕਾਂਗਰਸ ਨੂੰ ਤਾਂ ਤੇ ਭਾਜਪਾ ਨੂੰ ਤਾਂ ਰਾਜ ਪਾਟ ਹੀ ਦੇਈ ਰੱਖੋ, ਕੋਈ ਲੋਕਤੰਤਰ ਨਾ ਮਜ਼ਬੂਤ ਕਰਿਓ।
ਕਦੋਂ ਤੱਕ ਸਰ ਮੰਨਿਆ ਜਾ ਸਕਦਾ ਮੇਅਰ ਜਿਹੜਾ ਲੁਧਿਆਣਾ ਦਾ?
ਦਾਅਵਾ ਪੇਸ਼ ਕੀਤਾ ਜਾਵੇ।
ਸਮਾਂ ਲੱਗ ਸਕਦਾ ਦੋ ਚਾਰ। ਦਿੱਲੀ ਦੇ ਵਿੱਚ ਵੀ ਸਾਡੇ ਲੀਡਰਸ਼ਿਪ ਬਿਜੀ ਆ, ਸਾਡੇ ਮੁੱਖ ਮੰਤਰੀ ਸਾਹਿਬ ਵੀ, ਕਿਉਂਕਿ ਉੱਥੇ ਦੇ ਵੀ ਚੋਣ ਦੇ ਆ ਰਹੇ ਆ ਜਲਦੀ, ਇਸ ਕਰਕੇ ਸਮਾਂ ਲੱਗ ਸਕਦਾ 2-4 ਦਿਨ, ਪਰ ਇਕੱਲੇ ਬਣਾਵਾਂਗੇ ਔਰ ਸਾਡਾ ਮੇਅਰ ਬਣੂਗਾ। ਬਹੁਤ।
ਕਿਹਾ ਵੀ ਜਾ ਰਿਹਾ ਤੁਹਾਡੇ ਬ੍ਰਦਰ ਨੂੰ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ।
ਦੇਖੋ, 6 ਵਾਰੀ ਦਾ ਉਹ ਲੋਕਾਂ ਦਾ ਚੁਣਿਆ ਨੁਮਾਇੰਦਾ, ਛੇਵੀਂ ਵਾਰ ਸਭ ਨਾਲ ਲੁਧਿਆਣੇ ਦੇ ਵਿੱਚ ਅੱਜ ਮੈਨੂੰ ਦੱਸਦੇ ਖੁਸ਼ੀ ਹੁੰਦੀ ਆ, ਮੇਰੇ ਤੋਂ ਵੱਡਾ ਰਕੇਸ਼ ਪਰਾਸ਼ਰ ਛੇਵੀਂ ਵਾਰ ਲਗਾਤਾਰ ਕੌਂਸਲਰ ਆ ਉਹ ਆਪਣੀ ਵਾਰਡ ਤੋਂ। ਅੱਜ 90 ਨੰਬਰ ਵਾਰਡ, ਚਾਹੇ ਅੱਖਰ ਬਦਲਦੇ ਰਹੇ, ਪਰ ਲੋਕਾਂ ਨੇ ਪਿਆਰ ਉਹਨੂੰ ਉਦੋਂ ਅੱਗੇ ਨਾਲੋਂ ਵੱਧ ਦਿੱਤਾ। ਇਸ ਕਰਕੇ ਉਹ ਪਾਰਟੀ ਨੇ ਆਪਣੇ ਆਪ ਜਿਹੜਾ ਕੋਈ ਦੇ ਦੂਗਾ ਉਹਨੂੰ ਜ਼ਿੰਮੇਵਾਰੀ, ਉਹ ਵਧੀਆ ਨਿਭਾਊਗਾ।
ਵੱਡਾ ਭਰਾ ਮੇਅਰ ਦੀ ਕਮਾਨ ਸੰਭਾਲ ਸਕਦਾ ਹੈ?
ਦੇਖੋ, ਲੋਕ ਸੇਵਾ ਵਾ, ਲੋਕ ਸੇਵਾ ਵਾ, ਇਹ ਲੋਕਾਂ ਦੀ ਪਾਰਟੀ ਦਾ ਫਤਵਾ, ਪਾਰਟੀ ਜਿਹਨੂੰ ਵੀ ਕੋਈ ਜ਼ਿੰਮੇਵਾਰੀ ਦਊ, ਉਹ ਆਪਣੀ ਜ਼ਿੰਮੇਵਾਰੀ ਨਾਲ ਨਿਭਾਊਗਾ।
ਸਰ, ਵੱਡੇ ਚਿਹਰੇ ਹਾਰੇ ਨੇ ਇਸ ਵਾਰ। ਅਸੀਂ ਦੇਖਿਆ ਕਿ ਕਾਰਪੋਰੇਸ਼ਨ ਚੋਣਾਂ 'ਚ ਵੱਡੇ ਚਿਹਰੇ ਹਾਰੇ ਨੇ। ਕਿਤੇ ਨਾ ਕਿਤੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਕਿਹਾ, ਕਹਿੰਦੇ ਵੀ ਜਿਹੜੀਆਂ ਵੋਟਾਂ ਸੀਗੀਆਂ ਉਹਨਾਂ ਦੇ ਹੇਰ ਫੇਰ ਕਾਰਨ ਜਿਹੜਾ ਅਜਿਹਾ।
ਦੇਖੋ, ਸਭ ਨਾਲੋਂ ਜ਼ਿਆਦਾ ਜਿਹੜੀ ਖਰਾਬੀ ਹੋਈ ਆ, ਉਹ VOTING list ਦੇ ਵਿੱਚ ਹੀ ਹੋਈ ਆ, ਕਿਉਂਕਿ ਜਿਹੜੀ VOTING list ਆ, ਉਹ ਕੋਈ ਫਰੀਦਕੋਟ ਦੀਆਂ ਵੋਟਾਂ ਇੱਥੇ ਤੁਰੀਆਂ ਫਿਰਦੀਆਂ ਨੇ, ਕੋਈ ਬਠਿੰਡੇ ਦੀਆਂ ਵੋਟਾਂ ਇੱਥੇ ਤੁਰੀਆਂ ਫਿਰਦੀਆਂ ਨੇ, ਉਹਦੇ ਕਰਕੇ। ਨਹੀਂ ਤਾਂ ਆਮ ਆਦਮੀ ਪਾਰਟੀ ਦੇ ਘੱਟੋ ਘੱਟ 75 ਕੌਂਸਲਰ ਹੁਣ ਤੱਕ ਬਣੇ ਹੋਣੇ ਸੀ। ਬਹੁਤ ਲੋਕਾਂ ਨੂੰ ਖੱਜਲ ਖਰਾਬੀ ਹੋਈ ਹੈ, ਇਹ ਮੈਂ ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰਦਾ, ਕਿਉਂਕਿ ਮੇਰੇ ਆਪਣੀ ਵੀ ਮਿਸਿਜ਼ ਲੜ ਰਹੇ ਸੀ, ਉਹ ਵੀ ਇਹਦੇ ਵਿੱਚ ਹਾਰ ਦੇ ਵਿੱਚ ਆਏ ਆ ਉਹ। ਦੇਖੋ, ਗੱਲ ਸੁਣੋ, ਲੋਕਤੰਤਰ ਆ, ਲੋਕਾਂ ਦੀ ਆਵਾਜ਼, ਲੋਕਾਂ ਦਾ ਫਤਵਾ। ਅਸੀਂ ਉਹਨਾਂ ਤਰ੍ਹਾਂ ਨਹੀਂ, ਭਾਜਪਾ ਤੇ ਕਾਂਗਰਸ ਤਰ੍ਹਾਂ ਕਹਿਣਾ ਵੀ ਜੇ ਹਾਰ ਮਿਲ ਗਈ ਜੀ ਫਲਾਣੀ ਗੱਲ ਦਾ ਕਸੂਰ ਆ। ਕਸੂਰ ਕੋਈ ਨਹੀਂਗਾ, ਲੋਕਾਂ ਦਾ ਫਤਵਾ, ਲੋਕਾਂ ਨੂੰ ਨਹੀਂ ਚੰਗਾ ਲੱਗਿਆ, ਉਹਨਾਂ ਨੇ ਦੂਜਾ ਬੰਦਾ ਚੁਣ ਲਿਆ, ਉਹ ਚ ਕੀ ਗੱਲ ਆ?
ਨਹੀਂ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਵੋਟਾਂ ਜਿਹੜੀਆਂ ਬਾਹਰਲੀਆਂ ਇੱਥੇ ਸੀਗੀਆਂ, ਇਹਦਾ ਮਤਲਬ ਵੀ ਤੁਸੀਂ ਪਹਿਲਾਂ ਚੈੱਕ ਨਹੀਂ ਹੋਈਆਂ ਤੇ ਆਪਣੀ ਜਿਹੜੀ ਕਿਉਂਕਿ
ਦੇਖੋ, ਗੱਲ ਸੁਣੋ, ਜਿਹੜੇ BLO, ਜਿਹੜੇ DC office ਦੇ ਥੱਲੇ ਬੰਦੇ ਆ, ਉਹਨਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਇਹ, ਇਹਨਾਂ ਨੂੰ ਲਿਸਟਾਂ ਨੂੰ ਕਲੀਅਰ ਕਰਨਾ।
ਜਿਹੜੀਆਂ ਲਿਸਟਾਂ ਸਾਨੂੰ ਕਲੀਅਰ ਕਰਾਈਆਂ ਗਈਆਂ ਉਹ ਤਾਂ ਠੀਕ ਸੀ, ਜਿਹੜੀਆਂ ਬਾਅਦ ਚ ਦਿੱਤੀਆਂ ਗਈਆਂ ਉਹਨਾਂ ਦਾ ਪਤਾ ਹੀ ਨਹੀਂ ਕਿਹੜੀ ਲਿਸਟ ਕਿਹਨੂੰ ਦਿੱਤੀ ਗਈ ਆ। ਇਹ ਗੈਰ ਜ਼ਿੰਮੇਵਾਰੀ ਗੱਲ ਆ।
ਇਹਦੇ ਖਿਲਾਫ ਕੋਈ ਕਾਰਵਾਈ ਜਿਹੜੀ ਹੈ?
ਨਹੀਂ, ਅਸੀਂ ਦੱਸਾਂਗੇ ਵੀ ਇਹ ਜ਼ਿੰਮੇਵਾਰੀ ਵਾਲਾ ਕੰਮ ਜ਼ਿੰਮੇਵਾਰੀ ਨਾਲ ਨਿਭਾਉਣਾ ਚਾਹੀਦਾ। ਕਾਹਦੇ ਲਈ ਬੈਠੇ ਆ ਅਫਸਰ? ਕੁਰਸੀਆਂ ਤੇ ਤਾਂ ਹੀ ਬਿਠਾਇਆ ਨਾ ਉਹਨਾਂ ਨੂੰ, ਜ਼ਿੰਮੇਵਾਰੀਆਂ ਨੇ ਉਹਨਾਂ ਦੀਆਂ।
ਵੋਟ ਪ੍ਰਤੀਸ਼ਤ ਵੀ ਦੇਖਿਆ ਗਿਆ ਜੀ, ਬਹੁਤ ਘੱਟ ਰਿਹਾ ਵਾ।
ਉਹਦੀ ਵਜ੍ਹਾ ਹੀ ਇਹ ਰਹੀ, ਮੇਨ ਵਜ੍ਹਾ ਹੀ ਇਹੀ ਆ, ਲੋਕਾਂ ਨੂੰ ਆਪਣੀਆਂ ਵੋਟਾਂ ਨਹੀਂ ਲੱਭੀਆਂ।
ਅੱਛਾ ਜੀ।
ਲੋਕਾਂ ਨੂੰ ਆਪਣੀਆਂ ਵੋਟਾਂ ਨਹੀਂ ਲੱਭੀਆਂ, ਨਹੀਂ ਤਾਂ ਆਮ ਆਦਮੀ ਪਾਰਟੀ ਦੇ 75 ਕੌਂਸਲਰ ਜਿੱਤ ਕੇ ਆਉਂਦੇ।
ਲੋਕ ਆਪਣੇ ਅਧਿਕਾਰ ਤੋਂ ਲੱਗਦਾ ਕਿ ਵਾਂਝੇ ਰਹਿ ਗਏ?
ਨਹੀਂ, ਰਹਿ ਗਏ, ਬਿਲਕੁਲ ਰਹਿ ਗਏ। ਮੈਂ ਕੋਈ ਇਹ ਚ ਪਰਹੇਜ਼ ਨਹੀਂ ਕਰ ਸਕਦਾ ਗੱਲ ਦਾ। ਇਹ ਬਿਲਕੁਲ ਪ੍ਰਸ਼ਾਸਨ ਨੇ ਜਿਹੜਾ ਬਿਲਕੁਲ ਇਸ ਕੰਮ ਦੇ ਵਿੱਚ ਆਪਣੀ ਕਮਜ਼ੋਰੀ ਦਿਖਾਈ ਆ।
ਸਰ, ਜੇਕਰ ਤੁਸੀਂ ਅਫਸਰਸ਼ਾਹੀ ਹਾਵੀ ਦੀ ਗੱਲ ਕਰਦੇ ਹੋ, ਕਿਸ ਤਰੀਕੇ ਨਾਲ ਕੋਈ ਗੱਲਬਾਤ ਹੋ ਪਾਈ ਹੈ? ਕਿਉਂਕਿ ਕੈਬਨਿਟ ਮੰਤਰੀ ਵੀ ਇੱਥੇ ਰਹੇ ਨੇ, ਉਹ ਵੀ ਕਿਤੇ ਨਾ ਕਿਤੇ ਇਹ ਸਾਰੀਆਂ ਗੱਲਾਂ ਤੇ ਜਿਹੜੀ ਇਹ ਬੈਠਕ ਕਰਕੇ ਗਏ ਨੇ।
ਦੇਖੋ, ਇਹ ਸਾਨੂੰ ਚੋਣਾਂ ਵਾਲੇ ਦਿਨ ਹੀ ਪਤਾ ਲੱਗਿਆ ਵੀ ਸਾਡੀ ਇਹ ਐਡੀ ਵੱਡੀ ਇਹਦੇ ਵਿੱਚ ਨਲਾਇਕੀ ਹੋ ਰਹੀ ਆ। ਪਰ ਅਸੀਂ ਹੁਣ ਆਪਣੇ ਹਾਈ ਕਮਾਂਡ ਨੂੰ ਵੀ ਤੇ ਅਫਸਰਾਂ ਦੇ ਸਾਹਮਣੇ ਬੈਠ ਕੇ ਵੀ ਇਹ ਗੱਲ ਕਰਾਂਗੇ ਜ਼ਰੂਰ ਵੀ ਇੰਨੀ ਕੁ ਗੱਲ ਪਿੱਛੇ ਜਿਹੜੇ ਸਾਡੇ 75 ਕੌਂਸਲਰ 80 ਬਣਨੇ ਸੀ 95 ਚੋਂ, ਉਹ ਵਿਚਾਰੇ ਲੱਭਦੇ ਹੀ ਰਹਿ ਗਏ ਵੋਟਾਂ। ਗੱਲ ਹਾਰ ਜਿੱਤ ਦੀ ਨਹੀਂ ਵੀ ਮੇਰੀ ਮਿਸਿਜ਼ ਹਾਰੀ ਆ, ਮੈਂ ਇਸ ਕਰਕੇ ਕਹਿ ਰਿਹਾ। ਹਾਰ ਜੇ ਮੇਰੀ ਮਿਸਿਜ਼ ਹਾਰੀ ਆ ਤੇ ਮੇਰਾ ਬ੍ਰਦਰ ਛੇਵੀਂ ਵਾਰ ਜਿੱਤਿਆ, ਮੇਰਾ ਭਾਂਜਾ ਉਹ 2000 ਵੋਟ ਤੇ ਉਹ ਜਿੱਤਿਆ ਵਾ। ਸਵਾਲ ਇਸ ਗੱਲ ਦਾ ਨਹੀਂ, ਹਾਰ ਜਿੱਤ ਇੱਕ ਲੋਕਤੰਤਰ ਦਾ ਹਿੱਸਾ ਵਾ। ਹਾਰ ਜਿੱਤ ਦੇ ਨਾਲ ਮਸਲਾ ਨਹੀਂ ਆ, ਮਸਲਾ ਤਾਂ ਇਹ ਆ ਵੀ ਜਿਹਦੀ ਡਿਊਟੀ ਜਿਹੜੀ ਆ ਉਹਨੂੰ ਉਹ ਨਿਭਾਉਣੀ ਚਾਹੀਦੀ ਆ। ਜਿਹੜੇ ਕੋਈ VOTING list ਦੀ ਗੱਲ ਸੀ, ਉਹਨਾਂ ਨੂੰ ਪੂਰੀ ਤਰ੍ਹਾਂ ਉਹਨੂੰ ਚੈੱਕ ਕਰਨਾ ਉਹਨਾਂ ਦੀ ਡਿਊਟੀ ਬਣਦੀ ਆ BLO ਦੀਆਂ, ਔਰ ਉਹਨਾਂ ਨੂੰ ਇਸ ਕੰਮ ਦੇ ਵਿੱਚ ਉਹਨਾਂ ਨੇ ਢਿੱਲ ਵਰਤੀ ਆ।
ਸਰ, ਅੱਗੇ ਵੀ ਇਲੈਕਸ਼ਨ ਆਉਣਗੀਆਂ, 2027 ਦੀਆਂ ਵੀ ਇਲੈਕਸ਼ਨ ਆ ਰਹੀਆਂ ਨੇ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਸ ਦਾ ਜਿਹੜਾ ਦਰੁਸਤੀ ਜ਼ਰੂਰੀ ਹੈ, ਨਹੀਂ ਤਾਂ ਫਿਰ ਲੋਕਾਂ ਨੂੰ ਹੋਰ
ਨਹੀਂ, ਨਹੀਂ, ਬਿਲਕੁਲ ਜ਼ਰੂਰੀ ਹੈ ਜੀ। ਲੋਕਾਂ ਨੂੰ ਜੇ ਲੋਕਤੰਤਰ ਨੂੰ ਮਜ਼ਬੂਤ ਕਰਨਾ ਤਾਂ ਲੋਕਾਂ ਦਾ ਅਧਿਕਾਰ ਕਿਉਂ ਖੋਹਿਆ ਜਾਵੇ? ਲੋਕਤੰਤਰ ਤਾਂ ਹੀ ਮਜ਼ਬੂਤ ਹੋਊਗਾ ਜੇ ਲੋਕਤੰਤਰ ਦੇ ਲੋਕ ਵੋਟ ਪਾਉਗੇ, ਆਪਣਾ ਜਿਹੜਾ ਪਸੰਦੀ ਨੇਤਾ ਵਾ ਉਹ ਚੁਣੂਗੇ। ਕਿਉਂ ਖਰਾਬ ਹੋਣ ਲੋਕ? ਇਹ ਅਫਸਰਸ਼ਾਹੀਆਂ ਦੀ ਡਿਊਟੀਆਂ ਇਸੇ ਕਰਕੇ ਲੱਗਦੀਆਂ ਨੇ ਵੀ ਆਪਣੇ ਹਰ ਚੀਜ਼ ਨੂੰ ਚੈੱਕ ਕਰੋ।
ਸਰ, ਜਿਹੜੇ ਕਾਂਗਰਸ ਦੇ, ਜਿਹੜੇ ਬੀਜੇਪੀ ਦੇ ਜਿਹੜੇ ਵੀ ਹੈਗੇ ਨੇ ਉਮੀਦਵਾਰ ਜਾਂ ਜਿਹੜੇ ਜਿੱਤੇ ਕੌਂਸਲਰ ਹੈਗੇ ਨੇ, ਉਹਨਾਂ ਨਾਲ ਤੁਹਾਡਾ ਹੁਣ ਕੋਈ ਸੰਪਰਕ ਹੈਗਾ ਹੈ? ਕੋਈ ਆਉਣਾ ਚਾਹੁੰਦਾ ਹੈ? ਇਸ ਸੰਬੰਧੀ ਕੋਈ ਗੱਲਬਾਤ ਚੱਲ ਰਹੀ ਹੈ?
ਆਉਣਾ ਚਾਹੁੰਦਾ ਨਹੀਂ, ਆ ਰਹੇ ਆ। ਆਉਣਾ ਚਾਹੁੰਦਾ ਨਹੀਂਗਾ, ਉਹ ਆ ਹੀ ਰਹੇ ਆ। ਪਰ ਸਮਾਂ ਉਹਨਾਂ ਨੂੰ ਵੀ ਪਤਾ ਵਾ ਵੀ ਹਜੇ 2, 4, 5 ਦਿਨ ਲੱਗਣੇ ਆ। ਬਿਲਕੁਲ ਕਲੀਨ ਬਣਾਵਾਂਗੇ ਆਪਣੇ।
ਕਿੰਨੇ ਕੁ ਸੰਪਰਕ ਦੇ ਵਿੱਚ ਨੇ ਕੌਂਸਲਰ, ਕਿੰਨੇ ਕੁ?
ਕੋਈ ਸ਼ਰਤ ਵੀ ਹੈਗੀ, ਕੋਈ ਸ਼ਰਤ?
ਕੋਈ ਸ਼ਰਤ ਨਹੀਂ, ਬਿਨਾਂ ਸ਼ਰਤ ਤੋਂ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ, ਚਾਹੇ ਕਾਂਗਰਸ ਦੇ ਆ, ਚਾਹੇ ਭਾਜਪਾ ਦੇ ਆ, ਵੱਡੀ ਗਿਣਤੀ 'ਚ ਆ ਰਹੇ ਆ।